ਦੋਨੋਂ ਫੋਰਮਾਂ ਦੇ ਕੋਆਰਡੀਨੇਟਰ ਸਵਰਨ ਸਿੰਘ ਪੰਧੇਰ ਵੱਲੋਂ ਸ਼ੰਭੂ ਬਾਰਡਰ ਤੇ ਕੀਤੀ ਗਈ ਪ੍ਰੈਸ ਕਾਨਫਰੰਸ। 6 ਦਸੰਬਰ ਨੂੰ ਦਿੱਲੀ ਕੂਚ ਲਈ ਸਵਰਨ ਸਿੰਘ ਪੰਧੇਰ ਵੱਲੋਂ ਅੱਜ ਸ਼ੰਭੂ ਬਾਰਡਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਜਾਣਕਾਰੀ ਦਿੱਤੀ ਕਿ 6 ਦਸੰਬਰ ਨੂੰ ਵੱਖ-ਵੱਖ ਜਥੇਬੰਦੀਆਂ ਇਕੱਤਰ ਹੋ ਕੇ ਦਿੱਲੀ ਵੱਲ ਕੂਚ ਕਰਨਗੇ। ਉਹਨਾਂ ਨੇ ਕਿਹਾ ਕਿ ਦਿੱਲੀ ਜਾਣ ਵਾਸਤੇ ਅੰਬਾਲਾ ਦੇ ਐਸਪੀ ਨੂੰ ਪੂਰਾ ਰੂਟ ਪਲਾਨ ਦੇ ਦਿੱਤਾ ਗਿਆ ਹੈ ਤੇ ਸਾਡੇ ਵੱਲੋਂ ਦਿੱਲੀ ਦੀਆਂ ਪੂਰੀਆਂ ਤਿਆਰੀਆਂ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸ਼ੰਭੂ ਬਾਰਡਰ ਤੇ ਪਹੁੰਚੀ ਹੋਈ ਸਾਰੀ ਪ੍ਰੈਸ ਦਾ ਅਸੀਂ ਧੰਨਵਾਦ ਕਰਦੇ ਦੋਵਾਂ ਫੋਰਮਾਂ ਵੱਲੋਂ। ਦੋਵਾਂ ਫੋਰਮਾਂ ਵੱਲੋਂ ਜਿਹੜਾ ਦਿੱਲੀ ਕੂਚ ਦਾ ਫੈਸਲਾ ਵਾ, ਉਹਦੇ ਬਾਰੇ ਜਿਹੜੀਆਂ ਤਿਆਰੀਆਂ ਵਾ, ਉਹਨੂੰ ਅੰਤਮ ਰੂਪ ਦਿੱਤੇ ਜਾ ਰਹੇ ਆ। ਜਥੇਬੰਦੀਆਂ ਜਿਹੜੀਆਂ ਪਹਿਲੇ ਦਿਨ ਦੇ ਜਿਹੜੇ ਜਥੇ ਦੇ ਵਿੱਚ ਸ਼ਾਮਲ ਹੋਣਗੀਆਂ, ਮੈਂ ਉਹਨਾਂ ਦੇ ਨਾਂ ਤੁਹਾਨੂੰ ਦੱਸ ਦਿੰਦਾ। BKU Behramke, BKU Ekta Azad, BKU ਕ੍ਰਾਂਤੀਕਾਰੀ, BKU Doaba, BKU ਸ਼ਹੀਦ ਭਗਤ ਸਿੰਘ ਹਰਿਆਣਾ, ਕਿਸਾਨ ਮਜ਼ਦੂਰ ਹਿਤਕਾਰੀ ਸਭਾ, ਕਿਸਾਨ ਮਜ਼ਦੂਰ ਮੋਰਚਾ ਪੰਜਾਬ, ਆਜ਼ਾਦ ਕਿਸਾਨ committee Doaba, Indian farmer association, PFF UP, Gramin Kisan Samiti Rajasthan, Rashtriya Kisan Sabha MP Bihar, BKMU ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਹ ਜਥੇਬੰਦੀਆਂ, ਹਾਂ, BKU Bhaneri, ਕਦੇ ਛੁੱਟ ਗਿਆ, BKU Bhaneri. ਇਹ ਜਥੇਬੰਦੀਆਂ ਲਗਭਗ 15-16 ਜਥੇ ਦੇ ਵਿੱਚ ਪਹਿਲੇ ਵਿੱਚ ਸ਼ਾਮਲ ਹੋਣਗੀਆਂ ਸਾਡੀਆਂ। ਔਰ ਇਹਦੇ ਨਾਲ ਨਾਲ ਅਸੀਂ ਅੱਜ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹਾਂਗੇ ਕੇਂਦਰ ਸਰਕਾਰ ਨੂੰ ਵੀ ਉਹ ਜੋ ਉਹਨਾਂ ਨੇ ਬਿਆਨਬਾਜ਼ੀ ਪਿਛਲੇ 9 ਮਹੀਨਿਆਂ 'ਚ ਕੀਤੀ ਆ, ਜਿੱਦਾਂ ਉਹਨਾਂ ਨੇ ਅਦਾਲਤਾਂ 'ਚ ਜਾ ਕੇ ਹਰਿਆਣੇ ਦੇ ਅਟਾਰਨੀ ਜਨਰਲ ਨੇ ਔਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਪੱਖ ਰੱਖੇ ਸੀ। ਔਰ ਜਿਵੇਂ ਉਹਨਾਂ ਦੇ ਲੀਡਰ ਲਗਾਤਾਰ ਬੋਲਦੇ ਰਹੇ ਆ ਵੀ ਇਹਨਾਂ ਦੇ ਟਰੈਕਟਰ ਮੋਡੀਫਾਈਡ ਆ, ਇਹਨਾਂ ਕੋਲ ਪੋਕਲੈਨਾਂ ਵਾ, ਇਹਨਾਂ ਦੀਆਂ ਟਰਾਲੀਆਂ ਵਿੱਚ ਹਥਿਆਰ ਆ, ਬੜੇ ਬੜੇ ਕਿਸਮ ਦੇ ਇਲਜ਼ਾਮ ਲਾਉਂਦੇ ਰਹੇ ਔਰ ਲਗਾਤਾਰ ਬਿਆਨਬਾਜ਼ੀ ਹੁੰਦੀ ਰਹੀ ਆ ਵੀ ਕਿਸਾਨ ਟਰੈਕਟਰ ਟਰਾਲੀ ਤੋਂ ਬਗੈਰ ਚਲੇ ਜਾਣ। ਔਰ ਮੈਂ ਪਿਛਲੇ ਚੰਡੀਗੜ੍ਹ ਦੀ ਪੀਸੀ 'ਚ ਵੀ ਕਿਹਾ ਸੀ ਵੀ ਹੁਣ ਹਰਿਆਣੇ ਦੇ ਮੰਤਰੀ ਰਵਨੀਤ ਸਿੰਘ ਜੀ ਬਿੱਟੂ, ਜਿਹੜੇ ਕੇਂਦਰੀ ਰਾਜ ਮੰਤਰੀ ਆ, ਹੁਣ ਆਪਣੇ ਬਿਆਨਾਂ ਤੇ ਕਾਇਮ ਰਹਿਣ, ਹੁਣ ਥੁੱਕ ਕੇ ਨਾ ਚੱਟਣ ਬਾਈ। ਇਸ ਕਰਕੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਵੀ ਇੱਥੋਂ ਪੈਦਲ ਜਥਾ ਜਿਹੜਾ ਵਾ ਉਹ ਦਿੱਲੀ ਨੂੰ ਰਵਾਨਾ ਹੋਊਗਾ। ਜਿਹੜੀ ਸੜਕ ਤੇ ਆਪਾਂ ਬੈਠੇ ਇਹਦੇ ਨਾਲ ਦੀ ਸੜਕ ਆ ਖੱਬੇ ਬੰਨੇ, ਜਿੱਥੋਂ ਅਸੀਂ ਜਥਾ ਸਿੱਧਾ ਦੀਵਾਰ ਵੱਲ ਨੂੰ ਤੋਰਾਂਗੇ। ਔਰ ਉਹਦੇ ਵਿੱਚ ਜੋ ਕੁਝ ਹਰਿਆਣਾ ਦੇ ਅੰਬਾਲਾ ਐਸਪੀ ਨੇ ਸਾਡੇ ਕੋਲੋਂ ਵੀ ਕਿਵੇਂ ਜਥਾ ਜਾਣਾ, ਕਿਵੇਂ ਤੁਹਾਡਾ ਰੋਡ ਮੈਪ ਆ, ਉਹ ਸਾਰਾ ਅਸੀਂ ਐਸਪੀ ਨੂੰ ਦੱਸ ਕੇ ਆਏ ਸੀ ਵੀ ਸਾਡਾ ਪੈਦਲ ਜਥਾ ਜਾਊਗਾ, ਸੜਕ ਕਦੀ ਵੀ ਨਹੀਂ ਛੱਡਾਂਗੇ, ਸੜਕੇ ਸੜਕ ਜਾਵਾਂਗੇ, ਜਿੱਥੇ ਰਾਤ ਪੈ ਜੂ ਉੱਥੇ ਰਾਤ ਕੱਟਾਂਗੇ, ਟ੍ਰੈਫਿਕ ਕਿਤੇ ਵੀ ਕੋਈ ਜਾਮ ਨਹੀਂ ਹੋਊਗੀ। ਔਰ ਜਿਹੜਾ 9 ਤਰੀਕ ਦਾ ਪ੍ਰੋਗਰਾਮ ਪੀਐਮ ਦਾ ਹਰਿਆਣੇ ਦਾ ਵਾ, ਅਸੀਂ ਸਪਸ਼ਟ ਕਰਤਾ ਸੀ ਵੀ ਸਾਡਾ ਧਿਆਨ ਦਿੱਲੀ ਕੂਚ ਨੂੰ ਆ, ਸਾਡੀ ਸੜਕ ਦੇ ਖੱਬੇ ਸੱਜੇ ਕੌਣ ਆਉਂਦਾ ਕੌਣ ਜਾਂਦਾ ਉਹਦੇ ਨਾਲ ਸਾਡਾ ਕੋਈ ਮਨੋਰਥ ਨਹੀਂ ਦੋਵਾਂ ਫੋਰਮਾਂ ਦਾ, ਨਾ ਸਾਡਾ ਧਿਆਨ ਉੱਧਰ ਹੋਊਗਾ। ਤੋ ਇਸ ਕਰਕੇ ਅਸੀਂ ਜਿਹੜੀ ਆ ਜਥੇ ਦੀ ਲਿਸਟ ਉਹ ਪਹਿਲੋਂ ਸਾਡੀ ਤਿਆਰ ਹੋਊਗੀ ਆ, ਲਗਭਗ 4-5 ਦੀ ਪੇਜ ਦੀ ਲਿਸਟ ਲਗਭਗ ਆਪਾਂ ਤਿਆਰ ਕਰ ਲਈ। ਅੱਜ ਬਥੇਰੇ ਨਾਮ ਆ, ਬੋਲਣ ਦਾ ਇੰਨਾ ਲੰਮਾ ਸਮਾਂ ਲੱਗ ਜੂ। ਇਹਦੀ ਅਗਵਾਈ ਸਤਨਾਮ ਸਿੰਘ ਜੀ ਪੰਨੂ, ਸਵਿੰਦਰ ਸਿੰਘ ਜੀ ਚਤਾਲਾ ਔਰ ਸਰਜੀਤ ਸਿੰਘ ਜੀ ਫੂਲ, ਜਿਵੇਂ ਤਿੰਨ ਨਾਂ ਤੁਹਾਨੂੰ ਪਹਿਲਾਂ ਦਿੱਤੇ ਹੋਏ ਆ, ਹੋਰ ਵੀ ਆਗੂਆਂ ਦੇ ਨਾਂ ਹੈਗੇ ਆ, ਉਹ ਤੁਹਾਨੂੰ ਕੱਲ੍ਹ ਸਪਸ਼ਟ ਕਰਾਂਗੇ। ਤੋ ਇਹਨਾਂ ਦੇ ਨਾਂ ਸਪਸ਼ਟ ਆ, ਤੋ ਇਹ ਅਗਵਾਈ ਕਰਨਗੇ। ਇਸ ਕਰਕੇ ਸਰਕਾਰ ਹੁਣ ਬਾਰਡਰ ਨੂੰ ਖੋਲ੍ਹੇ। ਜੇ ਇਹ ਬਾਰਡਰ ਨਹੀਂ ਖੁੱਲ੍ਹਦਾ ਹੈਗਾ, ਸਰਕਾਰ ਸਾਡੇ ਜਥੇ ਤੇ ਤਸ਼ੱਦਦ ਕਰਦੀ ਹੈਗੀ ਆ। ਅਸੀਂ ਇਹ ਵੀ ਕਹਿਤਾ ਸੀ ਵੀ ਜਿੱਡਾ ਸੈਂਕੜਿਆਂ ਦਾ ਜਥਾ ਕੋਈ ਵੀ ਸਟੇਟ ਨਾਲ ਟਕਰਾਉਣ ਵਾਲੀ ਪੋਜੀਸ਼ਨ 'ਚ ਨਹੀਂ ਹੁੰਦਾ, ਨਾ ਸਾਡੇ ਕੋਲ ਸਿਰਫ ਅਸੀਂ ਲੋੜੀਂਦਾ ਸਮਾਨ ਲਾਂਗੇ ਔਰ ਬਾਕੀ ਸਾਨੂੰ ਹਰਿਆਣੇ ਦੀ ਜਨਤਾ ਤੇ ਪੂਰਾ ਯਕੀਨ ਆ ਵੀ ਹਰਿਆਣੇ ਦੇ ਲੋਕ ਜਿੰਨਾ ਵੀ ਸਾਨੂੰ ਸਮਾਨ ਲੋੜੀਂਦਾ ਚਾਹੀਦਾ ਸਭ ਕੁਝ ਮੁਹੱਈਆ ਕਰਾ ਦੇਣਗੇ, ਇਹ ਸਾਡਾ ਮੰਨਣਾ ਵਾ। ਦੂਸਰੇ ਬੰਨੇ ਝੰਡਾ ਡੰਡਾ ਸਾਡੇ ਕੋਲ ਹੋਊਗਾ, ਹੋਰ ਨਿਹੱਥੇ ਹੋਵਾਂਗੇ, ਨੰਗੇ ਪਿੰਡੇ ਹੋਵਾਂਗੇ। ਹੁਣ ਸਰਕਾਰ ਕੋਲੇ ਕਹਿਣ ਨੂੰ ਕੋਈ ਬਹਾਨਾ ਨਹੀਂ, ਜੇ ਉਹ ਜ਼ਬਰ ਕਰਦੀ ਆ ਉਹ ਜ਼ਬਰ ਦਾ ਮੁਕਾਬਲਾ ਸਬਰ ਨਾਲ ਸਹਾਂਗੇ। ਤਾਂ ਹੀ ਕਿਹਾ ਸੀਗਾ ਵੀ ਜਥਾ ਮਰਜੀਵੜਿਆਂ ਦਾ ਹੋਊ, ਸਿਰ ਤੇ ਖੱਫਣ ਬੰਨ੍ਹ ਕੇ ਤੁਰੂਗਾ। ਹਰ ਜੋ ਵੀ ਸਰਕਾਰ ਤਸ਼ੱਦਦ ਕਹੂਗੀ, ਤਸ਼ੱਦਦ ਕਰੂਗੀ, ਉਹ ਤਸ਼ੱਦਦ ਨੂੰ ਸਬਰ ਦੇ ਨਾਲ ਸਹਾਂਗੇ। ਇਹ ਸਾਡਾ ਮੰਨਣਾ ਸੀ, ਕਹਿਤਾ ਸੀ। ਹੁਣ ਅਸੀਂ ਕਹਿੰਦੇ ਹਾਂ ਵੀ ਸਾਡੀ ਮੰਗਾਂ ਦੀ ਵਾਜਬੀਅਤ ਹੋਰ ਤਗੜੀ ਹੋ ਜਾਂਦੀ ਆ ਜਦੋਂ ਕੱਲ੍ਹ ਦੇਸ਼ ਦੇ ਉਪ ਰਾਸ਼ਟਰਪਤੀ ਧਨਖੜ ਜੀ ਨੇ ਜੋ ਮਹਾਰਾਸ਼ਟਰ ਦੇ ਵਿੱਚ ਇੱਕ ਮੀਟਿੰਗ 'ਚ ਜੋ ਬਿਆਨ ਦਿੱਤਾ ਵਾ, ਔਰ ਜਿਵੇਂ ਉਹ ਦੇਸ਼ ਦੇ ਖੇਤੀਬਾੜੀ ਮੰਤਰੀ ਨਾਲ ਐਡਰੈਸ ਹੋਏ ਆ, ਉਹ ਸਾਡੀਆਂ ਜਿਹੜੀ ਭਾਜਪਾ ਕਹਿੰਦੀ ਸੀ ਵੀ ਇਹਨਾਂ ਕੋਲੇ ਕੋਈ ਏਜੰਡਾ ਨਹੀਂ ਹੈ, ਠੀਕ ਹੈ ਨਾ? ਜੇ ਧਨਖੜ ਸਾਹਿਬ ਕਹਿੰਦੇ ਵੀ ਸਾਡੇ ਕੋਲ ਮੰਗ ਪੱਤਰ ਆਇਆ, ਮੇਰੇ ਕੋਲ ਲਿਖਤ ਆਈ, ਅਸੀਂ ਈਮੇਲਾਂ ਤੇ ਸਾਰਿਆਂ ਨੂੰ ਕੀਤੀਆਂ ਸੀਗੀਆਂ, ਤਾਂ ਫਿਰ ਇਹਨਾਂ ਕੋਲ ਵੀ ਗਿਆ ਏਜੰਡਾ। ਜੇ ਏਜੰਡਾ ਨਹੀਂ ਸੀ, ਜਿਹੜੀ ਬਿਆਨਬਾਜ਼ੀ ਆਈ, ਤੇ ਇਹਨਾਂ ਦੇ ਕੇਂਦਰ ਦੇ ਮੰਤਰੀ ਚਾਰ ਮੀਟਿੰਗਾਂ 'ਚ ਕੀ ਲੈਣ ਆ ਗਏ ਸਾਡੇ ਨਾਲ? ਫਿਰ ਉਹਦਾ ਕੀ ਕੰਮ ਸੀਗਾ? ਕਿਸਾਨ ਮਜ਼ਦੂਰ ਮੋਰਚਾ @gmail.com ਇਹ ਬਣੀ ਹੋਈ ਆ ਤੇ ਗੂਗਲ ਤੇ ਆ ਸਾਡਾ ਜਿਹੜਾ ਵਾ, ਜਿਹੜਾ ਇਹਦਾ ਨਾਂ ਹੈਗਾ ਮਰਜੀਵੜਾ ਜਥਾ ਦਿੱਲੀ ਕੂਚ, ਮਰਜੀਵੜਾ ਜਥਾ ਦਿੱਲੀ ਕੂਚ। ਇਹ ਗੂਗਲ ਤੇ ਕੋਈ ਵੀ ਇਹਦੇ ਵਿੱਚ ਆ ਕੇ ਆਪਣਾ ਨਾਂ, ਪਤਾ, ਆਪਣਾ ਆਧਾਰ ਕਾਰਡ ਦਾ ਐਡਰੈਸ, ਇਹ ਸਾਰਾ ਕੁਝ ਦੱਸ ਕੇ ਜਥੇ ਵਿੱਚ ਜਾਣ ਲਈ ਅਪਲਾਈ ਕਰ ਸਕਦਾ। ਉਹਦੇ ਵਿੱਚ ਇਹ ਵੀ ਲਿਖਿਆ ਗਿਆ ਵੀ ਉਹ ਆਪਣੀ ਸਵੈ ਇੱਛਾ ਨਾਲ ਜਥੇ ਵਿੱਚ ਜਾਣਾ ਚਾਹੁੰਦਾ, ਠੀਕ ਹੈ ਜੀ, ਕੋਈ ਬੱਦੋ ਬੱਦੀ ਨਹੀਂ ਹੈ। ਤੋ ਜਿੰਨੇ ਵੀ ਕਿਸਾਨ, ਦੇਸ਼ ਭਰ ਦੇ ਕਿਸਾਨ ਮਜ਼ਦੂਰ ਕੋਈ ਵੀ ਜਥਿਆਂ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ ਵਾ, ਤੇ ਉਹ ਜਿਹੜਾ ਵਾ ਸਾਡਾ ਇੱਥੇ ਕਿਸਾਨ ਮਜ਼ਦੂਰ ਮੋਰਚਾ, ਠੀਕ ਹੈ ਜੀ, @gmail.com ਤੇ ਜਾ ਕੇ ਦਿੱਲੀ ਕੂਚ, ਜਿਹੜਾ ਮਰਜੀਵੜਾ ਜਥਾ ਦਿੱਲੀ ਕੂਚ ਹੈ, ਉੱਥੇ ਜਾ ਕੇ ਸਰਚ ਕਰਕੇ ਉਹ ਫੋਰਮ ਫਿਲ ਕਰ ਸਕਦਾ ਜੋ ਅਸੀਂ ਕੀਤਾ। ਦੂਸਰਾ ਜਿਹੜਾ ਕੱਲ੍ਹ ਹੀ ਸ਼ਾਮੀ ਖਬਰਾਂ ਆ ਗਈਆਂ ਸੀਗੀਆਂ ਵੀ ਦਿੱਲੀ ਦੇ ਵਿੱਚ ਗਏ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਦੀ ਅਸੀਂ ਨਿੰਦਾ ਕਰਦੇ ਹਾਂ। ਔਰ ਜਿਹੜੀਆਂ ਗ੍ਰੇਟਰ ਨੋਇਡਾ ਦੇ ਜੋ ਵੀ ਕਿਸਾਨ ਨੇ, ਜੋ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ, ਉਹ ਸਰਕਾਰ ਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ ਨੇ। ਧੰਨਵਾਦ ਜੀ। ਹੁਣ ਕੋਈ ਸਵਾਲ ਹੈਗਾ ਤਾਂ ਕਰ।
सर, डीसी अम्बाला ने एक लेटर जारी किया है कि जो किसान है वो सुप्रीम कोर्ट में जो मामला चल रहा है उसको ध्यान में रखे और धारा 144 जो है पहले से ही लागू है, तो बातचीत का भी दौर चल रहा है, तो इसी चीज़ को लेकर चिट्ठी जारी की गई है।
हाँ, हमारे पास कुछ इस तरह की कोई भी चिट्ठी हमें तो नहीं मिली है, आपके माध्यम से ये मालूम हो रहा। तो उसमें इसका स्पष्ट हो रहा भी फिलहाल सरकार जो पैदल जाने की बात कह रही थी उससे भागती हुई नज़र आ रही है।
फिर भी देखेंगे, हमारा पीसफुली है, हम लोग पीसफुली जत्थों के रूप में आगे बढ़ेंगे।
सरकार के किसी पक्ष से अभी तक बातचीत हुई है आपकी?
ना, बस एक एसपी अम्बाला से, वो भी 6 के जाने के सिलसिले में बात हुई थी। अभी सरकार का बातचीत करने का, जो आमरण अनशन पर डल्लेवाल साहब बैठे, उसका कोई भी इस तरह की कोई न्योता नहीं है अभी बातचीत।
ਪ੍ਰਧਾਨ ਜੀ, ਪਹਿਲੇ ਦੌਰ ਵਿੱਚ ਕਿੰਨੇ ਜੱਥੇ ਜਾਣਗੇ? ਜਿਸ ਤਰ੍ਹਾਂ ਜੱਥੇ ਅਲੱਗ-ਅਲੱਗ ਬਣਾਏ ਆ, ਪਹਿਲੇ ਦੌਰ ਵਿੱਚ ਕਿੰਨੇ ਜੱਥੇ, ਉਸ ਤੋਂ ਬਾਅਦ ਗੇਟ ਖੁੱਲੇਗਾ ਜਾਂ ਐਦਾਂ ਹੀ ਰਹੇਗਾ ਇਹ?
ਨਹੀਂ, ਦੇਖੋ, ਗੇਟ ਖੁੱਲਦਾ ਨਹੀਂ ਖੁੱਲਦਾ, ਇਹ ਤਾਂ ਅਸੀਂ ਅੱਜ ਨਹੀਂ, ਅਸੀਂ ਨਹੀਂ ਕਹਿ ਸਕਦੇ, ਇਹ ਤਾਂ ਹੁਣ ਸਰਕਾਰ ਦੇ ਹੱਥ ਵਿੱਚ ਹੈ, ਉਹ ਖੋਲ੍ਹਦੇ ਕਿ ਨਹੀਂ ਖੋਲ੍ਹਦੇ। ਅਸੀਂ ਤਾਂ ਕਹਿੰਦੇ ਖੋਲ੍ਹਿਆ ਜਾਣਾ ਚਾਹੀਦਾ, ਠੀਕ ਹੈ ਜੀ। ਦੂਸਰਾ ਹੈਗਾ ਵਾ ਵੀ ਜਥਿਆਂ ਦੀ ਜਿਹੜੀ ਸੀਮਤ ਆਈ ਆ, ਉਹ ਕੱਲ੍ਹ ਪੀਸੀ ਕਰਕੇ ਇੱਥੇ ਸ਼ੰਭੂ ਬਾਰਡਰ ਤੇ ਪੀਸੀ ਕਰਾਂਗੇ। ਕੱਲ੍ਹ ਜਥਿਆਂ ਦੀ ਦੱਸਦਾ ਵੀ ਕਿੰਨਾ ਜਥਾ ਜਾ ਰਿਹਾ ਹੈਗਾ, ਟੋਟਲ ਜਾਣਕਾਰੀ ਕੱਲ੍ਹ ਤੱਕ ਆਪਾਂ ਤੁਹਾਨੂੰ ਆਹ ਲਿਸਟ ਦੇਤੀ। ਅੱਜ ਕੁਛ ਜੋ ਅਸੀਂ ਨਿਬੇੜਿਆ ਸੀ ਅੱਜ ਮੁਹੱਈਆ ਕਰਾਤਾ, ਕੱਲ੍ਹ ਤੱਕ ਜਥਿਆਂ ਦੀ ਗਿਣਤੀ ਤੁਹਾਨੂੰ ਦੱਸਦਾ।
ਪੰਧੇਰ ਸਾਹਿਬ, ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਕਿ ਐਸਪੀ ਨੇ ਗੱਲਬਾਤ ਵੀ ਕੀਤੀ ਕਿ 6 ਨੂੰ ਜਾਣ ਬਾਰੇ, ਦੂਜੇ ਪਾਸੇ 144, ਕੀ ਮਾਇਨੇ ਫਿਰ ਇਹਦੇ?
ਹਾਂ, ਦੇਖੋ, ਦੋ ਗੱਲਾਂ ਨੇ। 144 ਦੇ ਮਾਇਨੇ ਉਹੀ ਨੇ, ਪਹਿਲੋਂ ਵੀ ਧਾਰਾ 144 ਬਾਰੇ ਕਿਹਾ ਜਾਂਦਾ ਸੀ, ਜਿਵੇਂ ਪਹਿਲੋਂ ਵੀ ਅਸੀਂ ਵਧੇ ਹਾਂ, ਤਾਂ 144 ਦੇ ਮਾਇਨੇ ਇਹ ਨਿਕਲਦੇ ਨੇ, ਅਦਾਲਤ ਦੇ ਮੋਢਿਆਂ ਤੇ ਚਲਾਉਣ ਵਾਲੇ ਵੀ ਉਹ ਜਾਣ ਨਹੀਂ ਦੇਣਗੇ, ਮਾਇਨੇ ਤਾਂ ਸਪਸ਼ਟ ਆ ਜੇ। ਜਿੱਥੋਂ ਤੱਕ ਸਵਾਲ ਆ, ਇਹਦੇ ਵਿੱਚ ਕਿਸੇ ਅਦਾਲਤ ਦਾ ਕੋਈ ਮਤਲਬ ਨਹੀਂ ਹੈ, ਕੋਈ ਨਹੀਂ ਹੈ। ਜਿਹੜੀ ਧਿਰ ਅਦਾਲਤ ਵਿੱਚ ਆਪ ਕਹਿ ਕੇ ਉਹਨੇ ਲਾਅ ਐਂਡ ਆਰਡਰ ਨਾਂ ਤੇ ਸਟੇਟਸ ਕੋ ਲਿਆ ਹੈ, ਉਹ ਧਿਰ ਜਾ ਕੇ ਕਹਿ ਦੂਗੀ ਵੀ ਇਹ ਸਾਡੇ ਅਮਨ ਕਾਨੂੰਨ ਨੂੰ ਕੋਈ ਖਤਰਾ ਨਹੀਂ, ਤਾਂ ਅਦਾਲਤ ਤਾਂ ਨਹੀਂ ਰੁਕਾਵਟ ਬਣੂਗੀ, ਤਾਂ ਹਰਿਆਣਾ ਸਰਕਾਰ ਨੇ ਦੇਖਣਾ ਜਾਂ ਕੇਂਦਰ ਨੇ।
ਟਰੈਕਟਰ ਟਰਾਲੀ ਨੂੰ ਲੈ ਕੇ ਇਤਰਾਜ਼ ਹੋਇਆ ਸੀ, ਪੈਦਲ ਤੋਂ ਜਾਂ ਹੋਰ ਵੀ ਤਰ੍ਹਾਂ ਦੇ।
ਹਾਂ, ਨਹੀਂ, ਮੈਂ ਕਿਹਾ, ਮੈਂ ਤਾਂ ਕਹਿੰਦਾ ਜੋ ਕੁਝ ਉਹਨਾਂ ਲਿਖਤੀ ਦਿੱਤਾ ਵਾ ਅੱਜ ਤੱਕ ਉਹਨਾਂ ਦੇ ਅਟਾਰਨੀ ਜਨਰਲ ਨੇ, ਤਾਂ ਟਰੈਕਟਰ ਟਰਾਲੀ ਤੇ ਸਵਾਲ ਚੁੱਕੇ ਸੀ, ਉਹ ਬੋਲਦੇ ਵੀ ਰਹੇ ਲਗਾਤਾਰ ਸਾਲ ਭਰ ਡਿਬੇਟਾਂ। ਤੋਂ ਅਸੀਂ ਕਹਿੰਦੇ ਹਾਂ ਵੀ ਅਸੀਂ ਇਹੀ ਮੋਦੀ ਸਰਕਾਰ ਦਾ ਚਿਹਰਾ ਨੰਗਾ ਕਰਨਾ ਹੈ ਵੀ ਕੁਛ ਵੀ ਹੋ ਜੇ, ਉਹ ਕਿਸੇ ਨੂੰ ਦਿੱਲੀ ਜਾਣ ਦੇਣਾ ਨਹੀਂ ਚਾਹੁੰਦੇ ਹੈਗੇ, ਜੋ ਸਾਡਾ ਕੰਮ। ਔਰ ਬਕੌਲ ਉਹਨਾਂ ਦੇ ਹੀ ਸਾਡੇ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਆ ਨਾ, ਵੀ ਜਿਵੇਂ ਵੀ ਇਹ ਜੀ ਕਾਂਗਰਸ ਦੇ ਬਹਾਲੇ ਹੋਏ ਆ, ਕਦੀ ਕਹਿੰਦੇ ਇਹ ਆਮ ਆਦਮੀ ਪਾਰਟੀ ਦੇ ਬਹਾਲੇ ਹੋਏ ਆ, ਠੀਕ ਹੈ ਜੀ, ਕੋਈ ਹੋਰ ਵੀ ਕਹੀ ਜਾਂਦੇ ਆ, ਹਜੇ ਉਹਨੂੰ ਡਿਸੀਜਨ ਨਹੀਂ ਵੀ ਅਸਲ ਕੀ ਹੋ ਰਿਹਾ। ਤੋ ਆਪਣੇ ਉਪ ਰਾਸ਼ਟਰਪਤੀ ਦੀ ਗੱਲ ਮੰਨ ਲੈਣ, ਉਹ ਤੇ ਉਹਨਾਂ ਦੀ ਸਰਕਾਰ ਦੇ ਨੇ, ਉਹਨਾਂ ਦੀ ਪਾਰਟੀ ਦੇ ਨੇ, ਉਹਨਾਂ ਦੀ ਗੱਲ ਤੇ ਗੌਰ ਕਰ ਲੈਣ ਜਿਹੜੇ ਉਹ ਬੋਲ ਰਹੇ ਨੇ ਵੀ ਭਾਈ ਜੇ ਤੁਸੀਂ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਕਿ ਨਹੀਂ ਮੰਨੀਆਂ, ਜੇ ਮੰਨੀਆਂ ਤਾਂ ਉਹਨੂੰ ਲਾਗੂ ਕਰੋ। ਉਹਨਾਂ ਦੇ ਅਨੁਸਾਰ ਜੇ ਕਿਸਾਨਾਂ ਨੂੰ ਮੰਡੀ ਦੇ ਵਿੱਚ ਫਸਲ ਦੀ ਖਰੀਦ ਦਾ ਮੁੱਲ ਮਿਲ ਜੂਗਾ ਤਾਂ ਕਹਿੰਦੇ ਕੋਈ ਵੀ ਪਹਾੜ ਡਿੱਗਣ ਵਾਲਾ ਨਹੀਂ ਹੈ। ਵੀ ਹਰ ਸਾਲ ਕਿਸਾਨ ਜਿਹੜੇ ਆ ਲਗਾਤਾਰ ਪਿਛਲੇ ਸਾਲ ਵੀ ਅੰਦੋਲਨ ਕਰ ਰਹੇ ਸੀ, ਹੁਣ ਵੀ ਅੰਦੋਲਨ ਕਰ ਰਹੇ ਆ।
ਔਰ ਪਹਿਲੋਂ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਕਿਸਾਨਾਂ ਖੇਤ ਮਜ਼ਦੂਰਾਂ ਨੂੰ ਇੱਕ ਦੁਸ਼ਮਣ ਦੇਸ਼ ਵਜੋਂ ਵੇਖਣਾ ਇਹ ਸਾਡੇ ਦੇਸ਼ ਦੇ ਹਿੱਤ ਵਿੱਚ ਨਹੀਂ ਹੈ, ਔਰ ਸਾਨੂੰ ਮੋਦੀ ਸਰਕਾਰ ਦੁਸ਼ਮਣ ਦੇਸ਼ ਨਾਲ ਜਿਹੋ ਜਿਹਾ ਵਿਹਾਰ ਕਰੀਦਾ ਉਵੇਂ ਸਾਡੇ ਨਾਲ ਵਿਹਾਰ ਕਰਦੀ, ਜੋ ਪਿੱਛੇ ਹੋਇਆ ਸੀ। ਅਰਧ ਸੈਨਿਕ ਫੋਰਸ ਕਦੀ ਵੀ ਕਿਸਾਨ ਅੰਦੋਲਨ ਤੇ ਨਹੀਂ ਲੱਗੇ ਗਏ। ਪਹਿਲੀ ਵਾਰ 13 ਫਰਵਰੀ ਨੂੰ ਇਸਤੇਮਾਲ ਹੋਏ ਆ। ਪਹਿਲੀ ਵਾਰ ਇਸਰਾਇਲ ਦੇ ਡਰੋਨਾਂ ਨੇ ਕਿਸਾਨਾਂ ਤੇ ਹੰਝੂ ਗੈਸ ਮਾਰੇ ਆ। ਚੱਲ ਪਹਿਲੇ ਅੰਦੋਲਨਾਂ 'ਚ ਅਸੀਂ ਵੇਖਿਆ ਪਾਣੀ ਦੀਆਂ ਬੌਛਾਰਾਂ, ਹਲਕਾ ਫੁਲਕਾ ਲਾਠੀ ਚਾਰਜ, ਬੈਰੀਕੇਡਿੰਗ ਹੁੰਦੀ ਸੀ ਮਾੜੀ ਚੰਗੀ, ਪਰ ਇਸ ਕਿਸਮ ਦੀ ਸੀਮੈਂਟਡ ਬੈਰੀਕੇਡਿੰਗ ਔਰ ਬੁਲਟ ਦੀਆਂ ਗੋਲੀਆਂ, 12 ਬੋਰ ਦੀਆਂ ਗੋਲੀਆਂ ਔਰ ਤਸ਼ੱਦਦ ਇੰਨਾ ਕਦੀ ਵੀ ਕਿਸਾਨ ਅੰਦੋਲਨ ਤੇ ਨਹੀਂ ਕੀਤਾ ਜਿੰਨਾ ਇਸ ਵਾਰੀ ਕਿਸਾਨ ਅੰਦੋਲਨ ਤੇ ਤਸ਼ੱਦਦ ਕੀਤਾ ਗਿਆ। ਇਹ ਸਾਰੇ ਗੱਲਾਂ ਨੂੰ ਸੋਚਦਿਆਂ ਹੋਇਆਂ ਜਥਾ ਜਿਹੜਾ ਪੈਦਲ ਖੜਨ ਦਾ ਫੈਸਲਾ ਕੀਤਾ ਸੀ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਵੈਮ ਪ੍ਰਧਾਨ ਮੰਤਰੀ ਜੀ, ਜਿਨ੍ਹਾਂ ਨੇ ਇਸ ਸੰਵਿਧਾਨ ਦੀ ਸਹੁੰ ਖਾਧੀ ਹੋਈ ਆ, ਜਿਹੜੇ ਨਾਲ ਦੇਸ਼ ਚੱਲਦਾ, ਤੇ ਉਹ ਸੰਵਿਧਾਨਕ ਅਹੁਦੇ ਤੇ ਬੈਠੇ ਦੂਜੇ ਵੱਡੇ, ਠੀਕ ਆ, ਉਪ ਰਾਸ਼ਟਰਪਤੀ ਨੇ, ਸਭ ਤੋਂ ਵੱਡਾ ਅਹੁਦਾ ਰਾਸ਼ਟਰਪਤੀ ਦਾ ਸੰਵਿਧਾਨਕ ਹੁੰਦਾ, ਦੂਜਾ ਉਪ ਰਾਸ਼ਟਰਪਤੀ ਦਾ, ਉਹ ਸ਼ਖਸ ਬੋਲ ਰਹੇ ਆ ਵੀ ਕਿਸਾਨਾਂ ਦੀਆਂ ਮੰਗਾਂ ਮੰਨੋ। ਸਾਡੀ ਮੰਨਣੀ ਮੰਨਣੀ, ਨਹੀਂ ਮੰਨਣੀ, ਘੱਟੋ ਘੱਟ ਆਪਦੀ ਉਪ ਰਾਸ਼ਟਰਪਤੀ ਦੀ ਉਹਨਾਂ ਨੂੰ ਗੱਲ ਮੰਨਣੀ ਚਾਹੀਦੀ ਆ। ਦੂਸਰਾ, ਅਸੀਂ ਹਰਿਆਣੇ ਦੀਆਂ ਸਾਰੀਆਂ ਖਾਪ ਪੰਚਾਇਤਾਂ ਦਾ ਧੰਨਵਾਦ ਕਰਦੇ ਹਾਂ ਤੁਹਾਡੇ ਮਾਧਿਅਮ ਨਾਲ, ਜਿਨ੍ਹਾਂ ਨੇ ਕੱਲ੍ਹ ਇਕੱਠੇ ਹੋ ਕੇ ਜਦੋਂ ਸਾਡਾ ਜਥਾ ਦਿੱਲੀ ਕੂਚ ਕਰਦਾ ਵਾ ਔਰ ਉਹਦੇ ਲਈ ਹਰ ਸੰਭਵ ਸਾਡੀ ਮਦਦ ਕਰਨ ਦੀ ਗੱਲ ਕਹੀ ਆ ਵੀ ਹਰ ਕਿਸਮ ਦਾ ਸਹਿਯੋਗ ਕਿਸਾਨ ਅੰਦੋਲਨ ਨੂੰ ਹਰਿਆਣੇ ਦੀਆਂ ਖਾਪ ਪੰਚਾਇਤਾਂ ਦੇਣਗੀਆਂ। ਇਹ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇਹਦੇ ਨਾਲ ਦੀ ਨਾਲ ਜਿੰਨੇ ਵੀ ਦੇਸ਼ ਵਾਸੀ ਆ, ਪੰਜਾਬੀ ਆ, ਔਰ ਜਿੰਨੀਆਂ ਸਾਡੀਆਂ ਜਥੇਬੰਦੀਆਂ ਨੇ, ਉਹ ਜਥੇਬੰਦੀਆਂ ਦੇ ਸਾਰੇ ਕੈਡਰ ਨੂੰ ਇੱਧਰੋਂ ਫੋਰਮਾਂ ਵੱਲੋਂ ਅਪੀਲ ਆ ਵੀ 5 ਦੀ ਸ਼ਾਮਾਂ ਨੂੰ ਕੋਈ ਵੀ ਬੰਦਾ ਪਿੰਡਾਂ 'ਚ ਨਹੀਂ ਰਹਿਣਾ ਚਾਹੀਦਾ। ਇਹ ਫੋਰਮਾਂ ਦੀ ਪਾਲਿਸੀ ਆ, ਫੋਰਮਾਂ ਦਾ ਹੁਕਮ ਆ ਵੀ ਕੋਈ ਵੀ ਬੰਦਾ 6 ਤੋਂ ਪਹਿਲੋਂ ਪਹਿਲੋਂ ਮੋਰਚੇ 'ਚ ਸਾਰੇ ਹੀ ਜਥੇਬੰਦੀਆਂ ਦਾ ਟੋਟਲ ਸਮੁੱਚਾ ਜਿਹੜਾ ਕੈਡਰ ਆ ਉਹ ਇੱਥੇ ਆਉਣਾ ਚਾਹੀਦਾ ਵਾ। ਇਹ ਇੱਧਰੋਂ ਅਪੀਲ ਕਰ ਰਹੇ ਆ ਔਰ ਲਗਾਤਾਰ ਬਾਰਡਰਾਂ ਤੇ ਕਿਸਾਨ ਮਜ਼ਦੂਰ ਆ ਵੀ ਰਹੇ ਆ। ਇਹਦੇ ਵਿੱਚ ਅਸੀਂ ਫੇਰ ਦੁਬਾਰਾ ਪ੍ਰੈਸ ਦੇ ਵੀ ਸਹਿਯੋਗ ਦੀ ਮੰਗ ਕਰਦੇ ਹਾਂ, ਜਿੱਦਾਂ ਪਹਿਲੋਂ ਪ੍ਰੈਸ ਸਹਿਯੋਗ ਕਰ ਰਹੀ ਹੈਗੀ ਆ। ਔਰ ਜਿੰਨੇ ਵੀ ਪੰਜਾਬੀ ਹੋਣ, ਹਰਿਆਣਵੀ ਹੋਣ, ਜਿੰਨੇ ਕਲਾਕਾਰ ਨੇ, ਜਿੰਨੇ ਫਿਲਮੀ ਹਸਤੀਆਂ ਨੇ, ਜਿਵੇਂ ਸਾਡੇ ਸੱਭਿਆਚਾਰਕ ਦੇ ਵਿੱਚ ਰਾਗੀ, ਢਾਡੀ, ਕਵੀਸ਼ਰ, ਉਹਨਾਂ ਸਾਰਿਆਂ ਨੂੰ ਕਿਸਾਨ ਅੰਦੋਲਨ ਦੀ ਗੱਲ ਕਰਨ ਦੀ ਅਪੀਲ ਕਰਦੇ ਹੈਗੇ ਆ ਵੀ ਉਹ ਕਿਸਾਨ ਅੰਦੋਲਨ ਦੀ ਗੱਲ ਕਰਨ। ਧਾਰਮਿਕ ਸ਼ਖਸੀਅਤਾਂ ਨੂੰ ਵੀ ਅਪੀਲ ਕਰਦੇ ਆ ਵੀ ਉਹ ਕਿਸਾਨ ਅੰਦੋਲਨ ਦੀ ਗੱਲ ਕਰਨ। ਉਹਦੀ ਵਜ੍ਹਾ ਇਹ ਆ ਵੀ ਭਾਰਤ ਤੇ ਸਾਡੇ ਪੰਜਾਬ, ਹਰਿਆਣਾ, ਉੱਤਰ ਭਾਰਤ ਦਾ ਇੱਕ ਵੱਡਾ ਖਿੱਤਾ ਖੇਤੀ ਦੇ ਆਧਾਰ ਤੇ ਆ। ਜੇ ਖੇਤੀ ਖਤਮ ਹੋ ਗਈ ਤਾਂ ਸਾਰਾ ਬਿਜ਼ਨਸ ਤਬਾਹ ਹੋਣਾ ਵਾ। ਇੱਥੇ ਛੋਟਾ ਦੁਕਾਨਦਾਰ ਹੋਵੇ, ਲਘੂ ਉਦਯੋਗ ਹੋਵੇ, ਦੁਕਾਨਦਾਰੀ ਹੋਵੇ, ਕੋਈ ਵੀ ਕਾਰੋਬਾਰ ਹੋਵੇ, ਉਹ ਖੇਤੀ ਦੇ ਆਧਾਰ ਤੇ ਹੀ ਨਿਰਭਰ ਆ। ਜੇ ਖੇਤੀ ਖਤਮ ਹੋ ਜੂਗੀ ਤੇ ਸਾਰਾ ਪੰਜਾਬ, ਹਰਿਆਣਾ ਤਬਾਹ ਹੋਣਾ। ਇਸ ਕਰਕੇ ਸਾਰਿਆਂ ਕੋਲੋਂ ਆਸ ਕਰਦੇ ਆ ਵੀ ਉਹ ਸਾਡਾ ਸਹਿਯੋਗ ਕਰਨ। ਹੁਣ ਫੂਲ ਸਾਹਿਬ ਆਪਣੀ ਗੱਲ ਕਰ ਲੈਣਗੇ।
ਉਹ ਕਾਊਂਟਡਾਊਨ ਸ਼ੁਰੂ ਹੋ ਗਈ, ਉਹਦੀ ਘਟਦੀ ਗਿਣਤੀ 45 ਕੁ ਘੰਟੇ ਸਮਝ ਲਓ ਵੀ ਦਿੱਲੀ ਕੂਚ ਦੇ ਜਿਹੜੇ ਉਹ ਬਾਕੀ ਰਹਿ ਗਏ ਹੈ। ਇਹ ਸਾਡਾ ਜਿਹੜਾ ਦਿੱਲੀ ਕੂਚ ਹੈ, ਇਹਦੇ ਪ੍ਰਤੀ ਸਰਕਾਰ ਦਾ ਰਵੱਈਆ ਕੀ ਹੋਊਗਾ, ਅਸੀਂ ਕਲੀਅਰ ਕਰਿਆ ਇੱਥੋਂ ਦੇ ਪ੍ਰਸ਼ਾਸਨ ਨੂੰ, ਜਿਹੜਾ ਅੰਬਾਲੇ ਦਾ ਪ੍ਰਸ਼ਾਸਨ ਹੈ, ਸਾਰਾ ਆਪਣਾ ਕੁਛ ਵੀ ਨਹੀਂ ਲੁਕੋਇਆ, ਸਾਰੀ ਆਪਦੀ ਪਲੈਨਿੰਗ, ਸਾਰਾ ਗਾਹਾਂ ਪੜਾਅ ਜਿਹੜੇ ਕਿੱਥੇ ਕਿੱਥੇ ਕਿਹੜੀ ਤਰੀਕ ਨੂੰ ਕਰਨੇ, ਸਾਰੇ ਕਰਤੇ। ਪਰ ਉਹ ਕੱਲ੍ਹ ਆਪਣੇ ਪ੍ਰਧਾਨ ਮੰਤਰੀ ਸਾਹਿਬ ਵੀ ਆਏ ਨੇ ਇੱਥੇ ਚੰਡੀਗੜ੍ਹ ਪੰਜਾਬ ਦੇ ਵਿੱਚ, ਗ੍ਰਹਿ ਮੰਤਰੀ ਵੀ ਆਏ ਨੇ, ਜਿਹੜੇ ਸਾਰੀਆਂ ਪੁਲਿਸ ਫੋਰਸਾਂ ਦੇ ਮੁਖੀ ਹੈ, ਉਹਨਾਂ ਨੇ ਨਹੀਂ ਪੱਤੇ ਦਿਖਾਏ ਅਜੇ ਤੱਕ ਵੀ ਕੀ ਕਰਨਗੇ ਉਹ। ਪਰ ਸਾਡੇ ਲਈ ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਨੇ, 12 ਮੰਗਾਂ ਨੇ, ਇਹ ਬਿਲਕੁਲ ਕਰੋੜਾਂ ਲੋਕਾਂ ਦੀਆਂ ਮੰਗਾਂ ਨੇ। ਉਹ ਪਿਛਲੇ ਦਿਨੀ ਜੋ ਆਪਣਾ ਪੰਧੇਰ ਸਾਹਿਬ ਨੇ ਵੀ ਦੱਸਿਆ ਵੀ ਉਪ ਰਾਸ਼ਟਰਪਤੀ, ਜਿਹੜੀ ਕਿ ਭਾਰਤੀ ਰਾਜ ਦੀ ਸੈਕੰਡ ਸਭ ਤੋਂ ਵੱਡੀ ਪੋਸਟ ਹੈ, ਉਹਨਾਂ ਨੇ ਵੀ ਅਖਲਾਕੀ ਤੌਰ ਤੇ ਸਾਡੀਆਂ ਮੰਗਾਂ ਦੀ, ਸਾਡੇ ਅੰਦੋਲਨ ਦੀ ਮਦਦ ਕਰਤੀ ਹੈ। ਜੋ ਉਹਨਾਂ ਦਾ ਬਿਆਨ ਆਇਆ, ਜੋ ਉਹਨਾਂ ਨੇ 5-7 ਮਿੰਟ ਦਾ ਉਹਨਾਂ ਦਾ ਬੋਲੇ ਹੈ, ਕੇਂਦਰੀ ਖੇਤੀਬਾੜੀ ਮੰਤਰੀ ਨੂੰ ਸੰਬੋਧਨ ਹੋ ਕੇ, ਹੋਰ ਵੀ ਜਿਹੜਾ ਸਾਨੂੰ ਅਖਲਾਕੀ ਸਾਡੀ ਜਾਇਜ਼ ਕਿਵੇਂ ਹੈ ਗੱਲ, ਅਖਲਾਕੀ ਸਪੋਰਟ ਸਾਨੂੰ ਮਿਲ ਰਹੀ ਹੈ। ਉਹਦੀ ਦੂਜੀ ਧਾਰਨਾ ਜਿਹੜੀ ਉਹ ਹੈਗੀ ਆ, ਜਿਹੜੇ ਸੁਪਰੀਮ ਕੋਰਟ ਦੀ ਬਾਰ ਕੌਂਸਲ ਹੈ, ਉਹਨਾਂ ਦੀ ਜਿਹੜੀ ਸਭ ਤੋਂ ਉੱਚ ਅਦਾਲਤ ਹੈਗੀ ਹੈ ਦੇਸ਼ ਦੀ, ਉਹਨਾਂ ਦੇ ਵਕੀਲਾਂ ਦੀ ਐਸੋਸੀਏਸ਼ਨ ਕਹਿ ਲਓ ਜਾਂ ਬਾਰ ਕੌਂਸਲ ਹੈ, ਉਹਨਾਂ ਨੇ ਵੀ ਮਤਾ ਪਾਇਆ ਇਸ ਸਾਡੇ ਅੰਦੋਲਨ ਬਾਰੇ, ਜਾਂ ਖਾਸ ਕਰਕੇ ਜਿਹੜਾ ਖਨੌਰੀ ਬਾਰਡਰ ਤੇ ਮਰਨ ਵਰਤ ਵਾਲਾ ਸ਼ੁਰੂ ਹੋ ਰਿਹਾ, ਅੱਜ 9ਵਾਂ ਦਿਨ ਹੋ ਗਿਆ ਉਹਨਾਂ ਦਾ, ਕਾਫੀ ਉਹਨਾਂ ਦੀ ਵੇਟ ਘਟ ਗਿਆ ਉਹਨਾਂ ਦਾ। ਤੇ ਇੱਧਰ ਜਿਹੜਾ 6 ਤਰੀਕ ਨੂੰ ਜਿਹੜਾ ਦਿੱਲੀ ਕੂਚ ਵਾਲਾ ਸ਼ੁਰੂ ਹੋ ਰਿਹਾ, ਇਹਨੂੰ ਸੰਬੋਧਿਤ ਹੋ ਕੇ ਉਹਨਾਂ ਨੇ ਐਡਰੈਸ ਹੋ ਕੇ ਮਤਾ ਪਾਇਆ ਵੀ ਸਾਡਾ ਸਮਰਥਨ ਹੈ ਜਿਹੜਾ ਉਹ ਦੇਸ਼ ਦੇ ਕਿਸਾਨਾਂ ਨਾਲ ਹੈ, ਜਿਹੜੇ ਅੰਦੋਲਨ ਕਰ ਰਹੇ ਆ ਜਿਹੜੇ ਲੋਕ ਹੈ ਉਹਨਾਂ ਦੇ ਨਾਲ ਹੈ। ਇਸ ਕਰਕੇ ਸਾਡੇ ਲਈ ਜਿਹੜਾ ਇਹ 6 ਹੈ, ਬਿਲਕੁਲ ਉਸੇ ਤਰ੍ਹਾਂ ਦੇ ਮਾਹੌਲ ਅਸੀਂ ਸਮਝਦੇ ਹਾਂ, ਜਿੰਨੀਆਂ ਥੱਲਿਓਂ ਸਾਨੂੰ ਰਿਪੋਰਟਾਂ ਮਿਲ ਰਹੀਆਂ ਨੇ ਤਿਆਰੀ ਦੀਆਂ, ਬਿਲਕੁਲ ਜਿਹੜਾ 13 ਤਰੀਕ ਨੂੰ ਜਦੋਂ ਸ਼ੁਰੂ ਕੀਤਾ ਸੀਗਾ ਉਹੇ ਜਿਹਾ ਜਿਹੜਾ ਮਾਹੌਲ ਹੀ ਹੈ, ਤੁਸੀਂ ਉਹੇ ਜਿਹਾ ਉਤਸ਼ਾਹ, ਉਹੇ ਜਿਹਾ ਜੋਸ਼ ਉਹ ਵੇਖਾਂਗੇ। ਸਾਡੇ ਕਿਸਾਨੀ ਲਈ ਸਭ ਤੋਂ ਵੱਡਾ ਕੰਮ ਦਾ ਰੁਝੇਵਾਂ ਹੁੰਦਾ, ਕੰਮ ਦਾ ਰੁਝੇਵਾਂ ਸਾਡਾ ਖਤਮ ਹੋ ਗਿਆ, ਬਿਲਕੁਲ ਬਿਜਾਈ ਹੋ ਗਈ।
ਜਿਹੜੀ ਸਾਉਣੀ ਆ, ਪੈਡੀ ਸੀਜ਼ਨ ਆ, ਉਹਨਾਂ ਦਾ ਜਿਹੜਾ ਵੇਚਣ ਵੱਟਣ ਵਾਲਾ ਜਿਵੇਂ ਵੀ ਲੰਘਿਆ ਉਹ ਲੰਘ ਗਿਆ। ਹੁਣ ਬਿਲਕੁਲ ਮਾਰਚ ਤੱਕ ਸਭ ਤੋਂ ਜਿਹੜੇ ਘੱਟ ਲੋਡ ਵਾਲੇ, ਘੱਟ ਰੁਝੇਵੇਂ ਵਾਲੇ ਜਿਹੜੇ ਮਹੀਨੇ ਹੁੰਦੇ ਨੇ, ਕਿਸਾਨੀ ਬਿਲਕੁਲ ਤਿਆਰ ਹੈ। ਸਾਰੀਆਂ ਤਾਕਤਾਂ ਵੱਲੋਂ ਸਾਨੂੰ ਸਮਰਥਨ ਮਿਲ ਰਿਹਾ। ਜ਼ਰੂਰ ਆ ਜਿਹੜਾ ਇਹ ਤੁਹਾਡਾ ਵੀ ਅਸੀਂ ਸਹਿਯੋਗ ਦਾ ਧੰਨਵਾਦੀ ਹਾਂ, ਪਹਿਲਾਂ ਵੀ ਦਿੱਤਾ, ਹੁਣ ਵੀ ਮੀਡੀਆ ਦਾ ਸਹਿਯੋਗ ਹੈ। ਇਹ ਸਾਡਾ ਜਿਹੜਾ ਮੋਰਚਾ ਹੈ, ਇਹਦੀਆਂ ਰੁਝਾਨ ਇਹਦੇ ਆ ਰਹੇ ਆ ਵੀ ਇਹਦਾ ਜਿਹੜਾ ਨਤੀਜਾ ਹੈਗਾ ਉਹ ਬਹੁਤ ਵਧੀਆ ਤੇ ਕਿਸਾਨ ਪੱਖੀ ਹੋਊਗਾ ਜੀ। ਧੰਨਵਾਦ।
ਹਾਂ, ਲੌਂਗੋਵਾਲ ਸਾਹਿਬ ਗੱਲ ਕਰਨ।
ਦੇਖੋ, ਜਿਵੇਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਹੀ ਸੰਜੀਦਗੀ ਦੇ ਨਾਲ ਸਾਡੇ ਦੇਸ਼ ਦੇ ਲੋਕਾਂ ਦੀ ਖਾਤਰ, ਕਿਸਾਨਾਂ ਮਜ਼ਦੂਰਾਂ ਦੀ ਖਾਤਰ ਲੜੇ ਜਾ ਰਹੇ ਸੰਘਰਸ਼ ਦੇ ਬਾਰੇ ਡਿਟੇਲ 'ਚ ਵਿਆਖਿਆ ਕੀਤੀ ਹੈ ਪਹਿਲਾਂ ਮੈਥੋਂ ਬੁਲਾਰਿਆਂ ਨੇ ਕਿ ਬਹੁਤ ਲੰਮਾ ਸਮਾਂ ਹੋ ਗਿਆ ਕਿਸਾਨਾਂ ਨੂੰ ਬਾਰਡਰਾਂ ਤੇ ਬੈਠਿਆਂ ਨੂੰ, ਸ਼ੰਭੂ ਤੇ, ਖਨੌਰੀ ਤੇ, ਰਤਨਪੁਰਾ ਤੇ ਬਾਰਡਰਾਂ ਤੇ 13 ਫਰਵਰੀ ਤੋਂ ਬੈਠੇ ਆ। ਇਹਨਾਂ ਦੀਆਂ ਮੰਗਾਂ ਨੂੰ ਕਿਸਾਨ ਨੇ ਅਣਗੌਲਿਆ ਤਾਂ ਉਦੋਂ ਤੋਂ ਲੈ ਕੇ ਕੀਤਾ ਹੋਇਆ, ਸਗੋਂ ਜ਼ਬਰ ਵੀ ਬਹੁਤ ਜ਼ਿਆਦਾ ਢਾਇਆ। ਸਭ ਤੋਂ ਵੱਡੀ ਗੱਲ ਸਾਡੇ ਭਾਰਤ ਦੇ ਲੋਕਾਂ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਦੇਖਣ ਵਾਲੀ ਇਹ ਹੈ ਕਿ ਲਗਾਤਾਰ 26 ਤਰੀਕ ਤੋਂ ਨਵੰਬਰ ਤੋਂ ਡੱਲੇਵਾਲ ਸਾਹਿਬ ਸਾਡੇ ਫੋਰਮਾਂ ਦੇ ਫੈਸਲੇ ਅਨੁਸਾਰ ਮਰਨ ਵਰਤ ਦੇ ਉੱਤੇ ਬੈਠੇ ਆ, ਜਿਹੜੇ ਖਾਣਾ ਪੀਣਾ ਬਿਲਕੁਲ ਤਿਆਗ ਕੇ ਬੈਠੇ ਆ ਵੀ ਸਾਡੀਆਂ ਮੰਗਾਂ ਦੀ ਪੂਰਤੀ ਤੱਕ ਮੈਂ ਡਟਿਆ ਰਹੂੰਗਾ। ਸੋ ਸਾਡੇ ਦੇਸ਼ ਦੀ ਸਰਕਾਰ ਜਿਹੜੀ ਕਿਸਾਨਾਂ ਨੂੰ ਅੰਨਦਾਤੇ ਕਹਿੰਦੀ ਹੈ, ਉਹ ਸਰਕਾਰ ਨੂੰ ਭੋਰਾ ਭਰ ਵੀ ਹਾਲੇ ਤੱਕ ਦੇਸ਼ ਦੇ ਅੰਨਦਾਤੇ ਦੇ ਬਾਰੇ ਫਿਕਰ ਨਜ਼ਰ ਨਹੀਂ ਆ ਰਹੀ। ਭਾਵੇਂ ਉਹਨਾਂ ਦੇ ਸਿਹਤ ਨਾਲ ਜੁੜੇ ਜਿਹੜੇ ਸਵਾਲ ਨੇ ਉਹਨਾਂ ਨੂੰ ਆਪਾਂ ਜਦੋਂ ਪੁੱਟ ਕਰਦੇ ਹਾਂ, ਦੇਖਦੇ ਹਾਂ, ਰੋਜ਼ ਵੀਡੀਓ ਨਿਕਲ ਕੇ ਬਾਹਰ ਆ ਰਹੀਆਂ ਨੇ ਡਾਕਟਰਾਂ ਦੀਆਂ ਰਿਪੋਰਟਾਂ ਕਿ ਉਹਨਾਂ ਦੇ ਬੀਪੀ ਨਾਲ ਜੁੜੀਆਂ ਗੱਲਾਂ, ਉਹਨਾਂ ਦੀਆਂ ਕਿਡਨੀਆਂ ਕਮਜ਼ੋਰ ਹੋਣ ਵਾਲੀਆਂ ਗੱਲਾਂ, ਮਤਲਬ ਸਿਹਤ ਦਿਨ ਬਰ ਦਿਨ ਵੇਟ ਘਟਣ ਵਾਲੀਆਂ ਗੱਲਾਂ ਸਾਨੂੰ ਸਾਰਿਆਂ ਨੂੰ ਸੁਣਨ ਨੂੰ ਮਿਲ ਰਹੀਆਂ ਨੇ। ਪਰ ਇੱਥੋਂ ਦੀ ਦੇਸ਼ ਦੀ ਹਕੂਮਤ, ਜਿੱਥੇ ਕੇਂਦਰ ਦੀ ਸਰਕਾਰ ਦੀ ਆਪਾਂ ਗੱਲ ਕਰਦੇ ਹਾਂ ਵੀ ਕਿਸਾਨਾਂ ਦੀਆਂ ਮੰਗਾਂ ਤੋਂ ਅਣਗੌਲਿਆ ਦਿਸ ਰਹੀ ਹੈ, ਸਗੋਂ ਪੰਜਾਬ ਦੀ ਸਰਕਾਰ ਵੀ ਇਹਨਾਂ ਸੰਘਰਸ਼ਾਂ ਨੂੰ ਲੈ ਕੇ ਚੁੱਪ ਬੈਠੀ ਹੈ। ਕੇਂਦਰ ਤੇ ਕੋਈ ਦਬਾਅ ਪਊ, ਫੈਸਲਾ ਕੋਈ ਪਹੁੰਚ ਇਹੋ ਜਿਹੀ ਕਿ ਇਹਨਾਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਦੇਸ਼ ਵਿਆਪੀ ਨੇ, ਇਹਨਾਂ ਦੀ ਸਰਕਾਰ ਗੱਲ ਸੁਣੇ, ਕੋਈ ਪਹੁੰਚ ਨਜ਼ਰ ਨਹੀਂ ਆ ਰਹੀ। ਸੋ ਇਸ ਤਰ੍ਹਾਂ ਦੇ ਹਾਲਾਤਾਂ ਦੇ ਦੌਰਾਨ ਅਸੀਂ ਦੇਸ਼ ਦੇ ਲੋਕਾਂ ਤੋਂ ਆਸ ਕਰਾਂਗੇ ਕਿ ਜੇ ਸਰਕਾਰ ਨੇ ਇਹ ਮਨ ਦੇ ਵਿੱਚ ਧਾਰ ਲਿਆ ਵੀ ਕਿਸਾਨ ਮਰੀ ਜਾਣ, ਜਿੰਨਾ ਮਰਜ਼ੀ ਸੰਘਰਸ਼ ਕਰੀ ਜਾਣ, ਅਸੀਂ ਉਹਨਾਂ ਦੀਆਂ ਮੰਗਾਂ ਤੋਂ ਅੱਖਾਂ ਫੇਰੀਆਂ ਹੋਈਆਂ ਨੇ, ਤਾਂ ਦੇਸ਼ ਦੇ ਲੋਕੋ ਕਿਸਾਨ, ਮਜ਼ਦੂਰ, ਮਿਹਨਤਕਸ਼, ਬੁੱਧੀਜੀਵੀ, ਹਰ ਵਰਗ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਅੰਦੋਲਨਾਂ ਦਾ ਹਿੱਸਾ ਬਣੋ, ਤਾਂ ਹੀ ਇਹ ਸਰਕਾਰ ਤੋਂ ਮੰਗਾਂ ਦੀ ਆਪਾਂ ਪ੍ਰਾਪਤੀ ਕਰ ਸਕਾਂਗੇ। ਸੋ ਇਹਨਾਂ ਮੰਗਾਂ ਦੀ ਪ੍ਰਾਪਤੀ ਦੇ ਲਈ ਜਿਵੇਂ ਇਹ ਸ਼ੰਭੂ ਬਾਰਡਰ ਤੋਂ ਅੱਜ ਦੀ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਹਾਂ ਕਿ ਬੜਾ ਪੀਸਫੁਲ ਤਰੀਕੇ ਦੇ ਨਾਲ ਅਸੀਂ ਜਿਹੜਾ ਅੰਦੋਲਨ ਨੂੰ ਅੱਗੇ ਤੋਰਨ ਦਾ ਫੈਸਲਾ ਕੀਤਾ ਹੈਗਾ, ਉਹਦੀ ਬਿਲਕੁਲ ਜਿਹੜੀ ਵਿਉਂਤਬੰਦੀ ਆ ਸਾਡੀ, ਉਹ ਮੁਕੰਮਲ ਹੋ ਚੁੱਕੀ ਹੈ। ਜਥਿਆਂ ਦੇ ਨਾਮ ਨੋਮੀਨੇਟ ਹੋ ਚੁੱਕੇ ਨੇ। ਪੀਸਫੁਲ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਉਹ ਅੱਗੇ ਵਧਣਗੇ। ਅਸੀਂ ਸਾਰੇ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਅੰਦੋਲਨ ਦੀ ਸਪੋਰਟ 'ਚ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ, ਵਿਦੇਸ਼ਾਂ 'ਚ ਬੈਠੇ ਹੋ, ਇਸ ਅੰਦੋਲਨ ਦੀ ਸਪੋਰਟ ਕਰੋ ਤਾਂ ਕਿ ਆਪਾਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਪ੍ਰਾਪਤ ਕਰ ਸਕੀਏ।
ਆਪਣਾ ਨਾਂ ਲੈ ਕੇ ਅਪੀਲ ਕਰਨੀ।
2 13 ਫਰਵਰੀ ਤੋਂ ਲੈ ਕੇ 296 ਦਿਨਾਂ ਦੇ ਵਿੱਚ ਦਾਖਲ ਹੋ ਚੁੱਕਿਆ ਤੇ ਮਾਣਯੋਗ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉਹ 9ਵੇਂ ਦਿਨ ਦੇ ਵਿੱਚ ਮਰਨ ਵਰਤ ਉਹਨਾਂ ਦਾ ਜਿਹੜਾ ਸ਼ਾਮਲ ਹੋ ਚੁੱਕਿਆ। ਮੇਰੇ ਤੋਂ ਪਹਿਲਾਂ ਆਗੂ ਸਾਹਿਬਾਨਾਂ ਨੇ ਸਾਰਾ ਕੁਝ ਦੱਸਿਆ। ਸੋ ਜਿਸ ਤਰ੍ਹਾਂ ਇੱਥੇ ਅੰਦੋਲਨ ਚੱਲ ਰਿਹਾ, ਇਸੇ ਤਰੀਕੇ ਦੇ ਨਾਲ ਜੋ ਕਿਸਾਨਾਂ ਦੇ ਵੱਲੋਂ ਨੋਇਡਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਧਰਨਾਕਾਰੀ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਅਸੀਂ ਦੋਨਾਂ ਫੋਰਮਾਂ ਵੱਲੋਂ ਸਰਕਾਰ ਦੀ ਨਿੰਦਿਆ ਕਰਦੇ ਹਾਂ ਕਿ ਇਸ ਤਰੀਕੇ ਦੇ ਨਾਲ ਨਹੀਂ ਚੱਲਿਆ ਜਾ ਸਕਦਾ। ਕਿਸਾਨਾਂ ਦੀਆਂ ਜੋ ਮੰਗਾਂ ਬਣਦੀਆਂ ਨੇ, ਉਹ ਦੇਸ਼ ਵਿਆਪੀ ਮੰਗਾਂ ਨੇ, ਕਿਉਂਕਿ ਇਕੱਲੇ ਇੱਕ ਫੋਰਮ ਦੀਆਂ ਨਹੀਂ, ਉਹਨਾਂ ਨੂੰ ਪੂਰੀਆਂ ਕਰਨਾ ਚਾਹੀਦਾ। ਭਾਵੇਂ ਉਹ MSP ਦੀ ਗੱਲ ਹੋਵੇ, ਕਰਜ਼ਾ ਮੁਕਤੀ ਦੀ ਗੱਲ ਹੋਵੇ, ਚਾਹੇ ਉਹ ਲਖੀਮਪੁਰ ਖੀਰੀ ਦੇ ਵਿੱਚ ਸ਼ਹੀਦ ਹੋਏ ਚਾਰ ਕਿਸਾਨ ਤੇ ਇੱਕ ਪੱਤਰਕਾਰ ਦੇ ਪਰਿਵਾਰਾਂ ਦੀ ਗੱਲ ਹੋਵੇ, ਇਨਸਾਫ ਦੀ ਗੱਲ ਹੋਵੇ, ਤੇ ਨਾਲ ਹੀ ਮਨਰੇਗਾ 200 ਦਿਨ ਤੇ 700 ਰੁਪਇਆ ਦਿਹਾੜੀ ਤੇ ਜਿਹੜਾ ਪੋਲਿਊਸ਼ਨ ਆ ਉਹ ਖੇਤੀ ਕਿੱਤੇ ਨੂੰ ਉਹਦੇ ਵਿੱਚੋਂ ਬਾਹਰ ਕਰਨ ਵਾਸਤੇ ਪੋਲਿਊਸ਼ਨ ਐਕਟ ਦਾ ਜਿਹੜਾ ਹੈਗਾ, ਇਹ ਸਾਰੀਆਂ ਗੱਲਾਂ ਦੇ ਉੱਪਰ ਅਸੀਂ 296 ਦਿਨ ਤੋਂ ਲਗਾਤਾਰ ਸਰਕਾਰ ਕੋਲੋਂ ਆਪਣੀਆਂ ਹੱਕੀ ਮੰਗਾਂ ਨੂੰ ਜਤਾਉਣ ਵਾਸਤੇ ਧਰਨਿਆਂ ਦੇ ਉੱਪਰ ਬੈਠੇ ਹੋਏ ਹਾਂ। ਤੇ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਤੇ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ 5 ਦਸੰਬਰ ਨੂੰ ਸ਼ਾਮ ਤੱਕ ਤੇ ਸਵੇਰ 7-8 ਵਜੇ ਤੱਕ ਇਸ ਜਾਣੀ ਕਿ ਵੀ ਸਾਡਾ ਜੋ ਸ਼ੰਭੂ ਅੰਦੋਲਨ ਹੈਗਾ ਇੱਥੇ ਪਹੁੰਚਿਆ ਜਾਵੇ, ਤਾਂ ਕਰਕੇ ਵੱਡੀ ਗਿਣਤੀ ਦੇ ਵਿੱਚ ਅਸੀਂ ਉਹਨਾਂ ਜਥਿਆਂ ਨੂੰ ਇੱਥੋਂ ਅਰਦਾਸ ਬੇਨਤੀ ਕਰਕੇ ਅੱਗੇ ਰਵਾਨਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।